ਇਹ ਹੈ ਜੀ ਨਾਰਥ ਕੋਰੀਆ ਦਾ ਡਿਫੈਂਸ ਮਿਨਿਸਟਰ। ਇਸ ਦੇ ਸਾਹਮਣੇ ਇਸ ਨੂੰ ਐਂਟੀ ਏਅਰਕ੍ਰਾਫਟ ਗਨ ਨਾਲ ਗੋਲੀ ਮਾਰਨ ਨੂੰ ਇੱਥੇ ਖੜਾ ਹੈ ਕੋਰੀਆ ਦਾ ਡਿਕਟੇਟਰ ਕਿਮ ਜੋਂਗ ਉਨ। ਇਸ ਨੇ ਮਿਨਿਸਟਰ ਨੂੰ ਗੋਲੀ ਇਸ ਲਈ ਮਾਰੀ ਕਿਉਂਕਿ ਸਾਲ 2015 ਵਿੱਚ ਕਿਮ ਜੋਂਗ ਉਨ ਇੱਕ ਮੀਟਿੰਗ ਕਰ ਰਿਹਾ ਸੀ। ਇਸ ਮੀਟਿੰਗ ਵਿੱਚ ਕੋਰੀਆ ਦੇ ਡਿਫੈਂਸ ਮਿਨਿਸਟਰ ਜਾਣੀ ਇਸ ਬੰਦੇ ਨੂੰ ਨੀਂਦ ਆ ਜਾਂਦੀ ਹੈ। ਇਹ ਦੇਖ ਕੇ ਕਿਮ ਜੋਂਗ ਉਨ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਇਸ ਘਟਨਾ ਨੂੰ ਕਿਮ ਜੋਂਗ ਉਨ ਆਪਣੀ ਤੋਹੀਨ ਮੰਨਦਾ ਹੈ ਅਤੇ ਇਸ ਡਿਫੈਂਸ ਮਿਨਿਸਟਰ ਨੂੰ ਸਜ਼ਾ ਦੇਣ ਲਈ 30 ਅਪ੍ਰੈਲ 2015 ਨੂੰ ਫਾਇਰਿੰਗ ਰੇਂਜ ਲੈ ਕੇ ਜਾਂਦਾ ਹੈ ਅਤੇ ਉੱਥੇ 100 ਹੋਰ ਆਪਣੇ ਲੋਕਾਂ ਨੂੰ ਬੁਲਾ ਲੈਂਦਾ ਹੈ ਅਤੇ ਉਹਨਾਂ ਲੋਕਾਂ ਸਾਹਮਣੇ ਆਪਣੇ ਡਿਫੈਂਸ ਮਿਨਿਸਟਰ ਨੂੰ ਐਂਟੀ ਏਅਰਕ੍ਰਾਫਟ ਗਨ ਨਾਲ ਗੋਲੀ ਮਾਰ ਦਿੰਦਾ ਹੈ। ਉਸ ਮਿਨਿਸਟਰ ਦਾ ਕਸੂਰ ਬਸ ਇਹ ਸੀ ਕਿ ਉਸਨੇ ਮੀਟਿੰਗ ਵਿੱਚ ਸੌਂ ਕੇ ਕਿਮ ਜੋਂਗ ਉਨ ਦੀ ਡਿਸਰਿਸਪੈਕਟ ਕੀਤੀ ਸੀ। ਮੋਰਲ ਆਫ the story ਇਹ ਹੈ ਕਿ ਅਗਰ ਕਿਮ ਜੋਂਗ ਉਨ ਕੁਝ ਬੋਲ ਰਿਹਾ ਹੈ ਤਾਂ ਉਸ ਦੀ ਗੱਲ ਤੇ ਧਿਆਨ ਦੇਣਾ ਜ਼ਰੂਰੀ ਹੈ। ਅਗਰ ਤੁਸੀਂ ਸੋ ਗਏ ਤਾਂ ਸਵਰਗ ਗਏ ਸਮਝੋ।